ਹਾਕੀ ਓਲੰਪੀਅਨ ਤੇ ਵਿਧਾਇਕ ਪ੍ਰਗਟ ਸਿੰਘ ਆਪਣੀ ਹੀ ਸਰਕਾਰ ਤੋਂ ਕੁਝ ਨਾਰਾਜ਼ ਚੱਲ ਰਹੇ ਨੇ। ਪਿਛਲੇ ਦਿਨਾਂ 'ਚ ਸਰਕਾਰ ਨੇ ਉਹਨਾਂ ਨੂੰ ਸੀਪੀਐਸ ਦਾ ਅਹੁਦਾ ਦਿੱਤਾ, ਪਰ ਉਹਨਾਂ ਨੇ ਅਹੁਦਾ ਠੁਕਰਾ ਦਿੱਤਾ। ਸਾਡੇ ਨਾਲ ਪ੍ਰਗਟ ਸਿੰਘ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪ੍ਰਗਟ ਜੀ, ਕੀ ਕਾਰਨ ਸੀ ਕਿ ਤੁਸੀਂ ਸੀਪੀਐਸ ਦਾ ਅਹੁਦਾ ਨਹੀਂ ਲਿਆ? ਤੁਸੀਂ ਕਿਹਾ ਮੈਨੂੰ ਇਹ ਕੁਰਸੀ ਨਹੀਂ ਚਾਹੀਦੀ।
ਨਹੀਂ, ਕੋਈ ਇਦਾਂ ਦੀ ਗੱਲ ਨਹੀਂ। ਮੈਂ ਤਾਂ ਮੇਰੇ ਕੰਮ ਜਿਹੜੇ ਇੱਕ ਦੋ, ਖਾਸ ਕਰਕੇ ਜਿਹੜਾ ਵੇਸਟ ਮੈਨੇਜਮੈਂਟ ਵਾਲਾ ਇਸ਼ੂ ਆ, ਉਹ ਜ਼ਿਆਦਾ, ਕਿਉਂਕਿ ਦੇਖੋ ਅਲਟੀਮੇਟਲੀ ਕੁਝ ਸਮੇਂ ਬਾਅਦ ਇਲੈਕਸ਼ਨ ਲਈ ਜਾਣਾ ਤੇ ਜਦੋਂ ਜਾਣਾ ਲੋਕਾਂ ਦੇ ਜਿਹੜੇ ਇਸ਼ੂਜ਼ ਹੈਗੇ ਆ, ਜੇ ਉਹ ਐਡਰੈਸ ਕਰਕੇ ਨਹੀਂ ਜਾਵਾਂਗੇ ਤਾਂ ਫਿਰ ਉਹ ਕੋਈ ਗੱਲ ਜਿਹੜੀ ਆ ਉਹ ਜਾਇਜ਼ ਨਹੀਂ ਲੱਗਦੀ, ਕਿਉਂਕਿ ਅਲਟੀਮੇਟਲੀ ਮੈਨੂੰ ਇਹਨਾਂ ਲੋਕਾਂ ਨੇ ਪੰਦਰਾਂ ਦਿਨਾਂ 'ਚ ਐਮਐਲਏ ਬਣਾਤਾ। ਹੁਣ ਜੇ ਮੈਂ ਜਿਹੜੇ ਇਹਨਾਂ ਦੇ ਕੰਮ ਹੈਗੇ ਆ, ਜੇ ਉਹ, ਕਿਉਂਕਿ ਚਲੋ ਬਾਕੀ ਛੋਟੇ ਮੋਟੇ ਕੰਮ, ਮੈਂ ਨਹੀਂ ਕਹਿੰਦਾ ਵੀ ਸਰਕਾਰਾਂ 'ਚ ਹੰਡਰਡ ਪਰਸੈਂਟ ਕੰਮ ਹੁੰਦੇ ਆ, ਬਟ ਜਿਹੜਾ ਬੇਸਿਕ ਇਸ਼ੂ ਹੈਗਾ ਉਹ ਜੇ ਨਹੀਂ ਹੁੰਦਾ ਤਾਂ ਫਿਰ ਉਹਦਾ ਨੁਕਸਾਨ ਆ।
ਸਰਕਾਰ ਤੁਹਾਡੀ ਸੁਣਦੀ ਕਿਉਂ ਨਹੀਂ ਤੁਹਾਡੀ ਗੱਲ?
ਨਹੀਂ, ਐਕਚੁਅਲੀ ਸਿਸਟਮ ਦੀ ਪ੍ਰੋਬਲਮ ਹੈ। ਮੇਰੀ ਮੇਰੀ ਕੋਈ ਸਿਸਟਮ ਦੀ ਹਮੇਸ਼ਾ ਗੱਲ ਹੁੰਦੀ ਹੈ। ਮੈਂ ਤਾਂ ਕਹਿੰਦਾ ਯਾਰ ਕਿ ਦੇਖੋ ਇਹ ਸਾਡੇ ਚਾਰ ਸਤਾਈ ਮਿਊਨਿਸਪੈਲਿਟੀਆਂ ਦਾ ਕੂੜਾ ਇੱਥੇ ਆਉਣਾ, ਚਾਰ ਸੌ ਸਵਾ ਚਾਰ ਸੌ ਟਰੱਕ ਰੋਜ਼ ਦਾ, ਸਵਾ ਚਾਰ ਸੌ ਵਾਪਸ ਵੀ ਜਾਣਾ। ਜੇ ਇਹ ਸ਼ਹਿਰ 'ਚ ਸਵਾ ਚਾਰ ਸੌ ਟਰੱਕ ਐਡ ਔਨ ਹੋ ਜਾਊਗਾ ਐਗਜ਼ਿਸਟਿੰਗ ਟ੍ਰੈਫਿਕ ਦੇ ਵਿੱਚ, ਵਰਚੁਅਲੀ ਨੌ ਸੌ ਹੋ ਗਿਆ ਨਾ, ਸਵਾ ਚਾਰ ਸੌ ਸਾਢੇ ਚਾਰ ਸੌ ਜਾਣਾ ਤੇ ਸਾਢੇ ਚਾਰ ਸੌ ਨੇ ਵਾਪਸ ਜਾਣਾ ਅਨਲੋਡ ਕਰਕੇ, ਤੇ ਇਹ ਸ਼ਹਿਰ ਦੀ ਟ੍ਰੈਫਿਕ ਸਮੱਸਿਆ, ਫਿਰ ਗਾਂਹ ਜਿਹੜੀ ਪੋਲਿਊਸ਼ਨ ਆ, ਜਿਹੜੇ ਬੇਸਿਕ ਪੈਰਾਮੀਟਰ ਆ, ਇਹ ਆਫੀਸਰ ਜਿਹੜੇ ਬਣਾਉਂਦੇ ਆ ਇਹਨਾਂ ਨੂੰ ਨਾ, ਇਹ ਇਹ ਕਦੀ ਵੀ ਮੈਨੂੰ ਨਹੀਂ ਲੱਗਦਾ ਇਹ ਇੰਨਾ ਕੰਸੈਪਚੁਅਲਾਈਜ਼ ਮਾੜਾ ਕੀਤਾ ਆ ਇਹ। ਅੱਛਾ, ਫਿਰ ਅਲਟੀਮੇਟਲੀ ਉਹਦੀਆਂ ਪਰਮਿਸ਼ਨਸ ਲੈ ਲੈ ਕੇ, ਗਲਤ ਬਿਆਨਬਾਜ਼ੀ ਕਰ ਕਰਕੇ, ਫਾਈਲਾਂ ਦੇ ਉੱਤੇ ਗਲਤ ਲਿਖ ਲਿਖ ਕੇ, ਕਿਉਂਕਿ ਅਲਟੀਮੇਟਲੀ ਇਹ ਸਿਸਟਮ ਦਾ ਫਾਲਟ ਆ।
ਨਹੀਂ, ਮੈਂ ਇਹ ਕਹਿ ਰਿਹਾ ਗਾ ਕਿ ਜਦੋਂ ਕੋਈ ਅਫਸਰ ਇਸ ਤਰ੍ਹਾਂ ਦੀ ਗਲਤੀ ਕਰਦਾ, ਉਹਨੂੰ ਸਜ਼ਾ ਮਿਲਦੀ ਹੈ, ਟਰਾਂਸਫਰ ਹੋ ਜਾਂਦੀ ਹੈ। ਪੰਜਾਬ 'ਚ ਬਹੁਤ ਵਾਰ ਹੋਇਆ। ਤੁਹਾਡੇ ਵਾਲੇ ਮਾਮਲੇ ਦੇ ਅੰਦਰ ਪ੍ਰਕਾਸ਼ ਸਿੰਘ ਬਾਦਲ ਨੂੰ ਜਾਂ ਸੁਖਬੀਰ ਬਾਦਲ ਨੂੰ, ਅਨਿਲ ਜੋਸ਼ੀ ਨੂੰ ਇਹ ਗੱਲ ਸਮਝ ਕਿਉਂ ਨਹੀਂ ਆ ਰਹੀ ਜਿਹੜੀ ਤੁਸੀਂ ਸਮਝਾ ਰਹੇ ਹੋ, ਜਿਹੜੀ ਜੈਨੂਅਨ ਗੱਲ ਹੈਗੀ?
ਨਹੀਂ ਨਹੀਂ ਮੈਂ ਤਾਂ ਦੇਖੋ ਯਾਰ ਗੱਲ ਇੰਨੀ ਆ ਕਿ ਕਈ ਵਾਰੀ ਦੇਖੋ ਮੈਂ ਜਿੱਦਾਂ ਖਾਸ ਕਰਕੇ ਸੀਐਮ ਸਾਹਿਬ ਦੀ ਜਿਹੜੀ ਗੱਲ ਆ ਉਹਨੂੰ ਉਹਨੂੰ ਵੇਟੇਜ ਦਿੰਦਾ, ਕਿਉਂਕਿ ਉਹ ਉਹਨਾਂ ਦੀ ਸਪਿਰਿਟ ਵੀ ਹੈਗੀ ਆ, but at the same time ਥੱਲੇ ਐਗਜ਼ੀਕਿਊਟ ਨਹੀਂ ਹੋ ਰਹੀ, ਕਿਉਂਕਿ ਮੈਨੂੰ ਤਾਂ ਅਲਟੀਮੇਟਲੀ ਉਹਦਾ ਬੈਨੀਫਿਟ ਤਾਂ ਹੀ ਮਿਲੂਗਾ ਨਾ ਜੇ ਉਹਦੀ ਐਗਜ਼ੀਕਿਊਸ਼ਨ ਹੋਊਗੀ।
ਪ੍ਰਕਾਸ਼ ਸਿੰਘ ਬਾਦਲ ਕਹਿੰਦੇ ਆ ਕਿ ਪ੍ਰਗਟ ਨੂੰ ਤਾਂ ਗਲਤਫਹਿਮੀ ਹੋ ਗਈ, ਇੱਥੇ ਲੱਗ ਹੀ ਨਹੀਂ ਰਿਹਾ ਪਲਾਂਟ।
ਨਹੀਂ, ਐਕਚੁਅਲੀ ਦੇਖੋ ਅੱਜ ਕੱਲ੍ਹ ਨਾ ਟਰਾਂਸਪੇਰੈਂਸੀ ਦਾ ਜ਼ਮਾਨਾ ਹੈਗਾ ਤੇ ਕਿਉਂਕਿ ਲੋਕਾਂ ਤਾਂ ਆਰਟੀਆਈ ਐਕਟ ਦੇ ਵਿੱਚ ਕਾਪੀਆਂ ਵੀ ਲਈ ਫਿਰਦੇ ਆ ਵੀ ਆਹ ਦੇਖੋ ਜੀ ਆਹ ਪਰਮਿਸ਼ਨਾਂ ਹੋਈਆਂ ਆ। ਅੱਛਾ, ਹੁਣ ਉਹਨੂੰ ਕਿੱਦਾਂ ਆਪਾਂ ਡਿਨਾਈ ਕਰ ਸਕਦੇ ਹਾਂ? ਮੈਂ ਸੀਐਮ ਸਾਹਿਬ ਦੀ ਕਦੀ ਸਪਿਰਿਟ ਨੂੰ ਨਹੀਂ ਕਦੀ ਡਿਨਾਈ ਕਰਦਾ। ਹੋ ਸਕਦਾ ਕਿਤੇ ਉਹਨਾਂ ਨੂੰ ਥੱਲੇ ਆਫੀਸਰਾਂ ਨੇ ਨਾ ਦੱਸਿਆ ਹੋਵੇ।
ਨਹੀਂ, ਤੁਹਾਨੂੰ ਮੁੱਖ ਮੰਤਰੀ ਦੇ ਬਿਆਨ ਤੇ ਭਰੋਸਾ ਕਿ ਨਹੀਂ ਲੱਗੂਗਾ?
ਨਹੀਂ, ਅਲਟੀਮੇਟਲੀ ਕੁਝ ਕਾਗਜ਼ ਤਾਂ ਮੂਵ ਕਰਨੇ ਹੀ ਪੈਣਗੇ ਨਾ, ਕੋਈ ਕਿਤੇ ਨਾ ਕਿਤੇ ਕੋਈ ਚਿੱਠੀ ਤਾਂ ਮੂਵ ਕਰਨੀ ਪਊਗੀ ਨਾ ਹੁਣ, ਕਿਉਂਕਿ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੀ ਪਰਮਿਸ਼ਨ ਵੀ ਹੋਈ ਆ, ਸਟੇਟ ਜਿਹੜੀ ਅਸੈਸਮੈਂਟ ਇੰਪੈਕਟ ਕਮੇਟੀ ਆ ਉਹਦੀ ਵੀ ਹੋਈ ਆ। ਜੇ ਹੋਈ ਆ ਤਾਂ ਹੁਣ ਕਿਸੇ ਨਾ ਕਿਸੇ ਤਰ੍ਹਾਂ ਇਹ ਉਹਨੂੰ ਵਿਡਰਾਅ ਵਾਲੀ ਐਂਗਲ ਨੂੰ ਤਾਂ ਤੋਰਨ ਤਾਂ ਸਹੀ। ਮੈਂ ਇਹ ਨਹੀਂ ਕਹਿੰਦਾ ਵੀ ਓਵਰਨਾਈਟ ਕਈ ਚੀਜ਼ਾਂ ਹੋ ਜਾਂਦੀਆਂ, ਇਹਨੂੰ ਟਾਈਮ ਲੱਗਦਾ, ਠੀਕ ਹੈ ਨਾ। ਪਰ ਮੈਨੂੰ ਇੱਕ ਇਹ ਇਹ ਠੀਕ ਹੈ, ਇੱਕ ਗਿਲਾ ਸ਼ਿਕਵਾ ਜ਼ਰੂਰ ਹੈਗਾ ਵੀ ਜਿਹੜੇ ਆਫੀਸਰ ਨੇ ਇਹਨੂੰ ਕੰਸੈਪਚੁਅਲਾਈਜ਼ ਕਰਕੇ ਉੱਥੇ ਤੱਕ ਪਹੁੰਚਾਇਆ, ਸਾਡੀ ਕਿੰਨੀ ਐਨਰਜੀ ਵੇਸਟ ਹੋਈ, ਪੈਸੇ ਲੱਗੇ ਹੋਣਗੇ, ਐਨਰਜੀ ਵੇਸਟ ਹੋਈ, ਅੱਛਾ ਸਰਕਾਰ ਦੀ ਇਮੇਜ ਖਰਾਬ ਹੋਈ। ਜੇ ਪਹਿਲਾਂ ਹੀ ਇਹਨੂੰ ਕੰਸੈਪਚੁਅਲਾਈਜ਼ ਠੀਕ ਕੀਤਾ ਹੁੰਦਾ, ਇਹਦੇ ਪੈਰਾਮੀਟਰਸ ਠੀਕ ਹੁੰਦੇ, ਤਾਂ ਮੈਨੂੰ ਕੀ ਪ੍ਰੋਬਲਮ ਹੈ? ਮੈਂ ਵੇਸਟ ਮੈਨੇਜਮੈਂਟ ਦੇ ਤਾਂ ਹੱਕ 'ਚ ਹਾਂ, ਕਿਉਂਕਿ ਸਾਡੇ ਸ਼ਹਿਰਾਂ ਦੇ ਵਿੱਚ ਕੂੜੇ ਦੀ ਪ੍ਰੋਬਲਮ ਹੈਗੀ ਆ, ਸਾਰੇ ਪੰਜਾਬ 'ਚ ਹੈਗੀ ਆ। ਬਟ ਇੱਕ ਇੱਕ ਸਿਆਣੀ ਵਿਉਂਤਬੰਦੀ ਕਰਕੇ ਜਿੱਥੇ ਮਤਲਬ ਜਿੱਥੇ ਆਮ ਲੋਕਾਂ ਨੂੰ ਨੁਕਸਾਨ ਨਾ ਹੋਵੇ। ਹੁਣ ਇੱਥੇ ਡੈਰੀ ਫਾਰਮ ਆ, ਸ਼ਹਿਰ ਦੇ ਵਿੱਚੋਂ ਡੈਰੀ ਫਾਰਮ ਜਦੋਂ ਕੱਢਿਆ ਸੀ ਉਹਨੂੰ ਕਿਹਾ ਸੀ ਵੀ ਮਾਡਰਨ ਡੈਰੀ ਕੰਪਲੈਕਸ ਬਣਾਵਾਂਗੇ। ਅੱਛਾ, ਉੱਥੇ ਲੋਕਾਂ ਦੀ ਜ਼ਿੰਦਗੀ ਬੜੀ ਨਰਕ ਭਰੀ ਆ। ਉੱਥੇ ਗਾਂਹ ਇੱਕ ਹੋਰ ਆਪਾਂ ਲਿਆ ਕੇ ਇੱਕ ਪਾਸੇ ਤਾਂ ਅਸੀਂ ਛੋਟੀਆਂ ਜਿੱਦਾਂ ਡੇਅਰੀ ਫਾਰਮਿੰਗ ਹੈਗੀ ਆ ਜਾਂ ਜਿਹੜੇ ਛੋਟੇ ਧੰਦੇ ਹੈਗੇ ਆ ਖੇਤੀ ਦੇ ਨਾਲ, ਕਿਉਂਕਿ ਖੇਤੀ ਕਿਤੇ ਨਾ ਕਿਤੇ ਸਾਨੂੰ ਸਮੱਸਿਆ ਆ ਰਹੀ ਆ, ਤੇ ਫਿਰ ਉਹ ਜਿਹੜਾ ਛੋਟਾ ਧੰਦਾ ਆ ਉਹ ਵੀ ਜੇ ਅਸੀਂ ਉਹਨੂੰ ਵੀ ਇੱਦਾਂ ਨਿਗਲੈਕਟ ਕਰ ਦਾਂਗੇ ਫਿਰ ਕਿੱਦਾਂ ਹੋਊ?
ਮਾਰੀ ਪ੍ਰਕਾਸ਼ ਸਿੰਘ ਬਾਦਲ ਤੇ ਭਰੋਸਾ ਹੁਣ ਜਿਹੜਾ ਉਹਨਾਂ ਨੇ ਬਿਆਨ ਦਿੱਤਾ ਕਿ ਨਹੀਂ ਲੱਗੂਗਾ, ਤੁਹਾਨੂੰ ਭਰੋਸਾ ਉਸ ਤੇ?
ਨਹੀਂ ਨਹੀਂ, ਦੇਖੋ ਪ੍ਰੈਕਟੀਕਲੀ ਤਾਂ ਕਿਤੇ ਨਾ ਕਿਤੇ ਜਦੋਂ ਗੱਲ ਮੂਵ ਹੋਊਗੀ ਤਾਂ ਮਤਲਬ ਦੋ ਚੌ ਮਹੀਨਿਆਂ ਦੇ ਵਿੱਚ ਵਿੱਚ ਕੁਛ ਨਾ ਕੁਛ ਇਹਦਾ ਰਿਜ਼ਲਟ ਨਿਕਲੂਗਾ। ਕਿਉਂਕਿ ਦੇਖੋ ਮੈਂ ਤਾਂ ਜਦੋਂ ਲੋਕਾਂ ਕੋਲ ਜਾਂਦਾ ਉਹ ਤਾਂ ਉਹ ਕਾਪੀਆਂ ਦਿਖਾਉਂਦੇ ਆ। ਅੱਛਾ, ਇਹਦਾ ਮਤਲਬ ਇਹ ਹੋਇਆ ਮੈਨੂੰ ਕਿਤੇ ਨਾ ਕਿਤੇ ਡਾਕੂਮੈਂਟ ਤਾਂ ਦਿਖਾਉਣਾ ਹੀ ਪਊਗਾ ਵੀ ਭਾਈ ਆਹ ਹੋ ਗਿਆ, ਕੈਂਸਲ ਹੋ ਗਿਆ।
ਜੇ ਡਾਕੂਮੈਂਟ ਦਿੰਦੇ ਨੇ ਤੁਹਾਨੂੰ ਲੱਗਦਾ ਭਰੋਸਾ ਫੇਰ ਹੋਊਗਾ?
ਨਹੀਂ ਨਹੀਂ, ਸਮਝ ਨਹੀਂ ਯਾਰ, ਗੱਲ ਗੱਲ ਤਾਂ ਇੰਨੀ ਆ ਵੀ ਮੈਂ ਹੁਣ ਕਿਉਂਕਿ ਆਰ ਟੀ ਆਈ ਐਕਟ ਦਾ ਜ਼ਮਾਨਾ, ਟਰਾਂਸਪੇਰੈਂਸੀ ਦਾ ਜ਼ਮਾਨਾ, ਠੀਕ ਹੈ ਨਾ।
ਹੂੰ ਹੂੰ ਬਿਲਕੁਲ।
ਪਹਿਲਾਂ ਕਈ ਵਾਰੀ ਦੇਖੋ ਪੋਲੀਟੀਸ਼ਨ ਕਈ ਵਾਰੀ ਕਈ ਵਾਰੀ ਕੀ ਪੋਲੀਟੀਸ਼ਨ ਦੀ ਛਵੀ ਇੱਦਾਂ ਦੀ ਬਣੀ ਆ ਵੀ ਲੋਕੀ ਯਕੀਨ ਨਹੀਂ ਕਰਦੇ, ਠੀਕ ਹੈ ਨਾ। ਇਹ ਗੱਲ ਸਾਨੂੰ ਮੰਨ ਲੈਣੀ ਚਾਹੀਦੀ ਹੈ ਵੀ ਯਾਰ ਨਹੀਂ ਕਰਦੇ, ਠੀਕ ਹੈ ਨਾ।
ਹੂੰ ਹੂੰ
ਅੱਛਾ ਜੀ, ਫਿਰ ਹੁਣ ਸਾਨੂੰ ਕੋਈ ਨਾ ਕੋਈ ਤਾਂ ਦਿਖਾਉਣਾ ਹੀ ਪਊਗਾ।
ਜਿਹੜਾ ਬਾਦਲ ਸਾਹਿਬ ਨੂੰ ਤੁਸੀਂ ਲੈਟਰ ਲਿਖਿਆ ਹੈਗਾ ਉਹਦੇ 'ਚ ਕੀ ਹੈਗਾ?
ਨਹੀਂ, ਉਹਦੇ ਵਿੱਚ ਤਾਂ ਮੈਂ ਇਹੀ ਲਿਖਿਆ ਵੀ ਮੇਰੇ ਆਹ ਮਸਲੇ ਜ਼ਿਆਦਾ ਜ਼ਰੂਰੀ ਹੈਗੇ ਆ, ਵੀ ਮੈਂ ਮੈਨੂੰ ਇਹ ਭਾਵੇਂ ਰਹਿਣ ਦਿਓ ਵੀ ਜਿਹੜਾ ਸੀ ਪੀ ਐਸ ਵਾਲਾ ਹੈਗਾ, ਮੇਰੇ ਆਹ ਮਸਲੇ ਹੱਲ ਕਰਾ ਦਿਓ ਤਾਂ ਕਿ ਕੱਲ੍ਹ ਨੂੰ ਮੈਂ ਜਦੋਂ ਲੋਕਾਂ 'ਚ ਜਾਵਾਂ ਤਾਂ ਕੰਫਰਟੇਬਲੀ ਜਾ ਸਕਾਂ।
ਇਹ ਸਾਰੇ ਐਕਸਪੀਰੀਅੰਸ ਤੋਂ ਬਾਅਦ ਕੀ ਲੱਗਦਾ, ਹਾਕੀ ਦੀ ਖੇਡ ਠੀਕ ਸੀ ਜਾਂ ਪੋਲਿਟਿਕਸ ਦੀ ਖੇਡ ਆ ਗਈ? ਕਿਹੜੀ ਖੇਡ ਤੁਹਾਨੂੰ ਵਧੀਆ ਲੱਗਦੀ ਹੈ?
ਨਹੀਂ ਨਹੀਂ, ਦੇਖੋ ਸਪੋਰਟਸ ਤਾਂ ਇੱਕ ਡਿਫਰੈਂਟ ਫੀਲਡ ਹੈਗੀ ਆ। ਸਪੋਰਟਸ ਦੇ ਵਿੱਚ ਤਾਂ ਦੇਖੋ ਜਿਹੜਾ ਚੰਗਾ ਚੰਗਾ, ਠੀਕ ਹੈ ਨਾ। ਅੱਛਾ, ਉਹਦੇ ਵਿੱਚ ਕੋਈ ਗਿਲਾ ਸ਼ਿਕਵਾ ਵੀ ਕੋਈ ਨਹੀਂ ਹੁੰਦਾ ਕਿਉਂਕਿ ਜਿਹੜਾ ਚੰਗਾ ਸੀਗਾ ਖੇਡ ਕੇ ਜਿੱਤ ਗਿਆ, ਠੀਕ ਹੈ ਨਾ। ਅੱਛਾ, ਇੱਥੇ ਮਸਲੇ ਡਿਫਰੈਂਟ ਤਰ੍ਹਾਂ ਦੇ ਹੈਗੇ ਆ, ਪਰ ਕੰਮ ਕਰਨ ਦਾ ਖੈਰ ਮਜ਼ਾ ਵੀ ਆਪਣਾ ਹੀ, ਇਹਦੇ ਵਿੱਚ ਵੀ ਕੋਈ ਸ਼ੱਕ ਵਾਲੀ ਗੱਲ ਨਹੀਂ ਹੈ।
ਕਿਹੜਾ ਮੈਚ ਤੁਹਾਨੂੰ ਲੱਗਿਆ ਕਿ ਜਿੱਤਣਾ ਔਖਾ ਗਾ, ਹਾਕੀ ਵਾਲਾ ਜਾਂ ਪੋਲਿਟਿਕਸ ਵਾਲਾ?
ਨਹੀਂ, ਗੱਲ ਜਿੱਤਣ ਦੀ ਨਹੀਂ ਹੈ, ਗੱਲ ਤਾਂ ਇੱਥੇ ਹੈਗੀ ਆ ਤੁਹਾਨੂੰ ਮੈਂਡੇਟ ਮਿਲਿਆ। ਹੁਣ ਮੰਨ ਲਓ ਮੈਨੂੰ ਹਲਕੇ ਦੇ ਲੋਕ, ਹਾਂ ਬੇਸਿਕਲੀ ਮੈਨੂੰ ਪੰਦਰਾਂ ਦਿਨਾਂ 'ਚ ਲੋਕਾਂ ਨੇ ਐਮ ਐਲ ਏ ਬਣਾਤਾ।
ਉਦੋਂ ਤੁਸੀਂ ਦੇਸ਼ ਲਈ ਜਿੱਤਦੇ ਹੋ, ਹੁਣ ਲੋਕਾਂ ਲਈ ਜਿੱਤਣ ਦੀ ਗੱਲ ਹੁੰਦੀ ਆ।
ਉਹਨਾਂ ਨੂੰ ਸਿਰਫ ਇੰਨਾ ਪਤਾ ਸੀ ਵੀ ਪ੍ਰਗਟ ਸਿੰਘ ਹਾਕੀ ਦਾ ਪਲੇਅਰ ਆ ਤਾਂ ਮਿੱਠਾਪੁਰ ਦਾ ਰਹਿਣ ਵਾਲਾ, ਇੱਦੋਂ ਗਾਂਹ ਤਾਂ ਉਹਨਾਂ ਨੂੰ ਬਹੁਤਾ ਪਤਾ ਨਹੀਂ ਸੀਗਾ। ਅੱਛਾ, ਪੰਦਰਾਂ ਦਿਨਾਂ 'ਚ ਜਿਤਾ ਦਿੱਤਾ ਜਦੋਂ, ਫਿਰ ਮੈਂ ਇਹ ਤਾਂ ਦੇਖਣਾ ਹੀ ਆ ਨਾ ਵੀ ਹਲਕੇ ਦੇ ਵਿੱਚ ਕਿਹੜੀਆਂ ਕਿਹੜੀਆਂ ਸਮੱਸਿਆਵਾਂ ਹੈਗੀਆਂ ਅਤੇ ਉਹਦਾ ਸੋਲਿਊਸ਼ਨ ਤਾਂ ਕੱਢੀਏ, ਠੀਕ ਹੈ ਨਾ। ਅਤੇ ਜਿਹੜੇ ਆਮ ਲੋਕ ਹੈਗੇ ਆ ਉਹਨਾਂ ਨੂੰ ਇਕੱਠਿਆਂ ਰੱਖੀਏ, ਸਮਾਜ ਨੂੰ ਇਕੱਠਾ ਕਰਨ ਦੀ ਕੋਸ਼ਿਸ਼ ਕਰੀਏ। ਜਿਹੜੀਆਂ ਕੋਈ ਡੇ ਟੂ ਡੇ ਸਮੱਸਿਆਵਾਂ ਹੈਗੀਆਂ, ਕੋਈ ਹੋਰ ਸਮੱਸਿਆਵਾਂ ਹੈਗੀਆਂ, ਉਹਨੂੰ ਕਿਤੇ ਨਾ ਕਿਤੇ ਆਪਾਂ ਹੋਕਾ ਦਈਏ ਵੀ ਭਾਈ ਇਕੱਠੇ ਹੋ ਕੇ ਆਪਾਂ ਸਿੱਧਾ ਕੰਮ ਕਰ।
ਇਹ ਡਾਇਰੈਕਟਰ ਦੀ ਮੈਂ ਪੁੱਛ ਰਿਹਾ ਕਿ ਡਾਇਰੈਕਟਰ ਦੀ ਕੁਰਸੀ ਤੇ ਬਹਿ ਕੇ ਸੌਖਾ ਲੱਗਦਾ ਸੀ ਕੰਮ ਕਰਨਾ ਜਾਂ ਹੁਣ ਐਮ ਐਲ ਏ ਜਦੋਂ ਤੁਸੀਂ ਹੋ?
ਡਾਇਰੈਕਟਰ ਸਪੋਰਟਸ ਨਹੀਂ ਨਹੀਂ ਉਹ ਦੇਖੋ ਡਿਫਰੈਂਟ ਗੱਲ ਹੈਗੀ ਆ। ਉਹ ਡਾਇਰੈਕਟਰ ਸਪੋਰਟਸ ਦਾ ਤਾਂ ਦੇਖੋ, ਸਪੋਰਟਸ ਦਾ ਇੱਕ ਸੌਖਾ ਕੰਮ ਆ ਵੀ ਤੁਸੀਂ ਜਿਹੜਾ ਚੰਗਾ ਉਹਨੂੰ ਚੰਗਾ ਕਹਿ ਦੇਣਾ ਅਤੇ ਜਿਹੜਾ ਮਾੜਾ ਉਹਨੂੰ ਕਹਿਣਾ ਵੀ ਕਾਕਾ ਮਿਹਨਤ ਕਰਕੇ ਆਈ, ਇਹੀ ਹੁੰਦਾ ਨਾ ਵੀ ਮੰਨ ਲਓ ਜਿਹੜਾ ਕੋਈ ਸੈਕਿੰਡ ਥਰਡ ਜਾਂ ਹਾਰ ਗਿਆ ਅਤੇ ਉਹਨੂੰ ਕਹਿਣਾ ਮਿਹਨਤ ਕਰਕੇ ਆਈ। ਉਹਦੇ 'ਤੇ ਇੱਕ ਸਿਸਟਮ 'ਚ ਕੰਮ ਹੁੰਦਾ ਕਿਉਂਕਿ ਲੌਂਗ ਟਰਮ ਡਿਵੈਲਪਮੈਂਟ ਪ੍ਰੋਗਰਾਮ ਹੁੰਦਾ ਅਤੇ ਉਹਦੇ ਵਿੱਚ ਕਿਤੇ ਨਾ ਕਿਤੇ ਤੁਸੀਂ ਜਿਹੜੀ ਆ ਨਵੀਂ ਜਨਰੇਸ਼ਨ ਉਹਨੂੰ ਜੋੜਦੇ ਵੀ ਆ। ਅੱਛਾ, ਇਹਦੇ ਵਿੱਚ ਇੱਕ ਡਿਫਰੈਂਟ ਤਰ੍ਹਾਂ ਦਾ ਐਕਸਪੀਰੀਅੰਸ ਹੈਗਾ, ਇਹ ਵੀ ਇੱਕ ਐਕਸਪੀਰੀਅੰਸ ਆ, ਸਿੱਖਣ ਨੂੰ ਬਹੁਤ ਕੁਝ ਮਿਲਦਾ ਕਿਉਂਕਿ ਜਦੋਂ ਤੁਸੀਂ ਲੋਕਾਂ 'ਚ ਜਾਂਦੇ ਆ, ਕਿਉਂਕਿ ਪੌਣੇ ਦੋ ਲੱਖ ਮੇਰੀ ਲਗਭਗ ਇੱਕ ਲੱਖ ਨੱਬੇ ਹਜ਼ਾਰ ਵੋਟਰ ਹੈਗੇ ਆ ਅਤੇ ਤੁਸੀਂ ਬਹੁਤ ਕੁਝ ਸਿੱਖਣ ਨੂੰ ਮਿਲਦਾ।
ਕਿਤੇ ਐਂ ਤਾਂ ਨਹੀਂ ਹੋਇਆ ਕਿ ਪੋਲਿਟਿਕਸ 'ਚ ਆ ਕੇ ਤੁਸੀਂ ਸਪੋਰਟਸਮੈਨ ਸੀਗੇ, ਤੁਹਾਡੀ ਬੀਟ ਸਪੋਰਟਸ ਸੀਗੀ, ਤੁਸੀਂ ਸਪੋਰਟਸ ਤੇ ਕੰਮ ਕਰਨਾ ਚਾਹੁੰਦੇ ਸੀ, ਪਰ ਇਹ ਸਰਕਾਰ ਨੇ ਤੁਹਾਨੂੰ ਸਪੋਰਟਸ ਦੇ ਉੱਤੇ ਨਾ ਸੀ ਪੀ ਐਸ ਲਾਇਆ, ਜਿਹੜੇ ਬੰਦੇ ਸਪੋਰਟਸ ਦੇ ਨਹੀਂ ਹੈਗੇ ਉਹਨਾਂ ਨੂੰ ਸਪੋਰਟਸ ਦਾ ਸੀ ਪੀ ਐਸ ਲਾਤਾ। ਇਹ ਦੁੱਖ ਨਹੀਂ ਹੁੰਦਾ ਗਾ ਕਿ ਸਪੋਰਟਸਮੈਨਾਂ ਲਈ ਕੰਮ ਕਰ ਸਕਦੇ ਸੀ?
ਇਹ ਤਾਂ ਥਾਟ ਪ੍ਰੋਸੈਸ ਹੈ ਯਾਰ, ਹੁਣ ਮੈਂ ਤਾਂ ਉਹਦੇ 'ਤੇ ਕੋਈ ਕਮੈਂਟ ਹੀ ਨਹੀਂ ਕਰ ਸਕਦਾ।
ਨਹੀਂ, ਇਗਨੋਰ ਨਹੀਂ ਕੀਤਾ ਤੁਹਾਨੂੰ?
ਨਹੀਂ, ਮੈਂ ਸਮਝੇ ਨਹੀਂ ਮੇਰੇ ਕਹਿਣ ਦਾ ਮਤਲਬ, ਮੈਂ ਤਾਂ ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਪਹਿਲਾਂ ਸ਼ੁਰੂ ਸ਼ੁਰੂ 'ਚ ਮੈਂ ਚਾਹੁੰਦਾ ਸੀਗਾ ਵੀ ਯਾਰ ਮੈਂ ਸਪੋਰਟਸ 'ਤੇ ਕੰਮ ਕਰਾਂ, ਅੱਛਾ ਨਹੀਂ ਲਾਇਆ ਤਾਂ ਨਹੀਂ ਲਾਇਆ।
ਨਹੀਂ ਕਦੇ ਗੱਲ ਉਠਾਈ ਨਹੀਂ ਤੁਸੀਂ ਇਹ ਸੀਐਮ ਕੋਲ, ਜਾਂ ਤੁਹਾਨੂੰ ਲੱਗਦਾ ਹੋਵੇ ਕਿ
ਨਹੀਂ ਚਲੋ ਚਲੋ ਟਾਈਮ ਟੂ ਟਾਈਮ ਕਹਿੰਦੇ ਰਹੇ ਆ ਵੀ ਯਾਰ ਮੈਂ ਅਸਲੀ ਗੱਲ ਹੈ ਇਹਦੇ 'ਤੇ ਕੰਮ ਕਰਨਾ ਚਾਹੁੰਦਾ।
ਫਿਰ ਵੀ ਐਂ ਕਿਉਂ ਹੁੰਦਾ ਗਾ ਕਿ ਜਿਹੜਾ ਬੰਦਾ ਇੱਕ ਮਾਸਟਰ ਆ ਚੀਜ਼ ਦਾ, ਜੇ ਅਸੀਂ ਵੈਸਟ ਤੇ ਯੂਰਪ ਨੂੰ ਦੇਖੀਏ ਉੱਥੇ ਜਿਹੜੇ ਬੰਦੇ ਮਾਸਟਰ ਨੇ ਉਹਨਾਂ ਨੂੰ ਫਿੱਟ ਕੀਤਾ ਜਾਂਦਾ, ਤੁਸੀਂ ਮਾਸਟਰ ਸੀ ਇਸ ਮਸਲੇ ਦੇ, ਤੁਸੀਂ ਸਪੋਰਟਸ ਨੂੰ ਬਹੁਤ ਵਧੀਆ ਕਰ ਸਕਦੇ ਸੀ ਪੰਜਾਬ ਦੀ।
ਇਹ ਸਾਡੀ ਸਾਡੀ ਪੋਲਿਟਿਕਸ ਦੀ ਸਾਡੀ ਪੋਲਿਟਿਕਸ ਦੀ ਬਦਕਿਸਮਤੀ ਹੈ, ਸਾਡੀ ਪੋਲਿਟਿਕਸ ਦੀ ਬਦਕਿਸਮਤੀ ਹੈ, ਸਾਡੇ ਸਿਸਟਮ ਦੀ ਬਦਕਿਸਮਤੀ ਹੈ। ਅਸੀਂ ਕਈ ਵਾਰੀ ਚੰਗਾ ਭਲਾ ਬੰਦਾ ਜਿਹੜਾ ਸਿਸਟਮ ਨੂੰ ਸਮਝਦਾ ਹੈ ਅਤੇ ਸਿਸਟਮ ਨੂੰ ਹੋਰ ਵਧੀਆ ਤਰੀਕੇ ਨਾਲ ਚਲਾ ਸਕਦਾ, ਅਸੀਂ ਕਈ ਵਾਰੀ ਉਹਨੂੰ ਹਰਾ ਦਿੰਦੇ ਹਾਂ ਅਤੇ ਕਈ ਵਾਰੀ ਕਿਸੇ ਮਾੜੇ ਨੂੰ ਜਿਤਾ ਦਿੰਦੇ ਹਾਂ।
ਪਰ ਸੁਖਬੀਰ ਬਾਦਲ ਦਾ ਕਹਿੰਦੇ ਨੇ ਸਪੋਰਟਸ ਨੂੰ ਪ੍ਰਮੋਟ ਕਰਨਾ ਗਾ, ਪੂਰੀ ਦੁਨੀਆ 'ਚ ਪੰਜਾਬ ਦਾ ਨਾਂ ਹੋਵੇ, ਫਿਰ ਵੀ ਤੁਹਾਡੇ ਵਰਗਾ ਸਪੋਰਟਸਮੈਨ ਕਿਉਂ ਨਹੀਂ ਅੱਗੇ ਲਿਆਉਂਦੇ?
ਯਾਰ ਇਹ ਤਾਂ ਉਹਨਾਂ ਨੂੰ ਤੁਸੀਂ ਪੁੱਛ ਸਕਦੇ, ਮੈਂ ਤਾਂ ਉਹਦੇ 'ਚ ਕੀ ਕਹਿ ਸਕਦਾ।
ਮੈਂ ਤਾਂ ਕਹਿ ਰਿਹਾ ਕਿ ਇੰਨੇ ਐਕਸਪੀਰੀਅੰਸ ਤੋਂ ਬਾਅਦ, ਪੋਲਿਟਿਕਸ ਤੇ ਸਪੋਰਟਸ ਦੇ ਐਕਸਪੀਰੀਅੰਸ ਤੋਂ ਬਾਅਦ, ਤੁਹਾਨੂੰ ਲੱਗਦਾ ਨਹੀਂ ਗਾ ਇਹ ਤੁਹਾਡੇ ਲਈ ਇੱਕ ਦੁਖਦਾਈ ਗੱਲ ਹੈਗੀ ਕਿ ਤੁਹਾਡੇ ਵਰਗੇ ਇੱਕ ਜਹੀਨ ਸਪੋਰਟਸਮੈਨ ਨੂੰ ਅੱਗੇ ਨਹੀਂ ਕੀਤਾ ਗਿਆ? ਚਾਰ
ਚਲੋ ਹੁਣ ਉਹ ਤਾਂ ਉਹਨਾਂ ਦੀ ਸੋਚ ਹੈ ਯਾਰ, ਹੁਣ ਮੈਂ ਉਹਦੇ 'ਚ ਮੈਂ ਤਾਂ ਕੁਝ ਕਹਿ ਤਾਂ ਨਹੀਂ ਸਕਦਾ ਉਹਦੇ 'ਚ।
ਸਿਸਟਮ ਦੇ ਹੈੱਡ ਤਾਂ ਸੁਖਬੀਰ ਸਿੰਘ ਬਾਦਲ ਨੇ ਨਾ।
ਨਹੀਂ, ਸਿਸਟਮ ਕਈ ਚੀਜ਼ਾਂ 'ਚ ਬੰਨਿਆ ਹੋਇਆ।
ਹੂੰ
ਦੇਖੋ ਕਿਸੇ ਵੀ, ਦੇਖੋ ਮੈਨੂੰ ਤਾਂ ਇੰਨਾ ਪਤਾ ਵੀ ਕਿਸੇ ਵੀ ਦੇਸ਼ ਦਾ ਜਿਹੜਾ ਜਿਹੜੇ ਲੋਕਾਂ ਦਾ ਕਰੈਕਟਰ ਆ ਨਾ, ਉਹਦੇ ਤੇ ਡਿਪੈਂਡ ਕਰਦਾ ਉਸ ਦੇਸ਼ ਦੀ ਕਿਤੇ ਨਾ ਕਿਤੇ ਜਿਹੜੀ ਡਿਵੈਲਪਮੈਂਟ ਆ।
ਹੂੰ ਪੰਜਾਬ 'ਚ ਨਸ਼ੇ ਲਈ ਜ਼ਿੰਮੇਵਾਰ ਕੌਣ ਆਗਾ?
ਦੇਖੋ ਐਡਮਿਨਿਸਟ੍ਰੇਸ਼ਨ ਵੀ ਜ਼ਿੰਮੇਵਾਰ ਆ, ਪਰ ਸਾਡਾ ਸੋਸ਼ਲ ਸਟਰਕਚਰ ਵੀ ਜ਼ਿੰਮੇਵਾਰ ਆ। ਦੇਖੋ ਮੈਂ ਇੱਕ ਦਿਨ ਇੱਕ ਆਰਟੀਕਲ ਪੜ੍ਹ ਰਿਹਾ ਸੀ ਕਿਸੇ ਡੀਜੀਪੀ ਦਾ ਪੁਰਾਣੇ ਦਾ, ਮਤਲਬ ਜਿੱਥੇ ਉਹਨੇ ਇਹ ਕਿਹਾ ਵੀ ਜਿੱਥੇ ਡਿਮਾਂਡ ਆ ਉੱਥੇ ਸਪਲਾਈ ਕਿਸੇ ਨਾ ਕਿਸੇ ਫਾਰਮੇਸ਼ਨ 'ਚ ਪਹੁੰਚ ਜਾਂਦੀ ਆ।
ਹੂੰ
ਇਹਦਾ ਮਤਲਬ ਸਾਡੇ ਸਿਸਟਮ ਦੇ ਵਿੱਚ ਡਿਮਾਂਡ ਆ,
ਹੂੰ
ਸਪਲਾਈ ਜਿਹੜੀ ਆ ਉਹ ਐਡਮਿਨਿਸਟ੍ਰੇਟਿਵਲੀ ਵੀ ਸਖਤੀ ਨਾਲ ਵੀ ਰੋਕੀ ਜਾ, ਇੱਕ ਇੱਕ ਦਾ ਉਹ ਪਹਿਲੂ ਵੀ ਹੈਗਾ। ਦੂਜਾ ਪਹਿਲੂ ਇਹ ਵੀ ਹੈਗਾ ਕਿ ਕਿਤੇ ਨਾ ਕਿਤੇ ਸਾਡੀ ਸੋਸ਼ਲ ਰਿਸਪੌਂਸਿਬਿਲਟੀ ਵੀ ਬਣਦੀ ਆ ਤੇ ਸਾਡਾ ਸੋਸ਼ਲ ਫੈਬਰਿਕ ਜਿਹੜਾ ਕਿਤੇ ਨਾ ਕਿਤੇ ਕਮਜ਼ੋਰ ਹੋ ਰਿਹਾ। ਹੁਣ ਮੰਨ ਲਓ ਜੇ ਇੱਕ ਘਰ ਦੇ ਵਿੱਚ ਜੇ ਪੇਰੈਂਟਸ ਦਾ ਬੱਚੇ ਕਹਿਣਾ ਮੰਨਦੇ ਆ, ਠੀਕ ਹੈ ਨਾ, ਅੱਛਾ ਟਾਈਮ ਟੂ ਟਾਈਮ ਉਹਨਾਂ ਨੂੰ ਫੋਲੋ ਕਰਦੇ ਆ, ਰੋਲ ਮਾਡਲ ਬਣਦੇ ਆ, ਤਾਂ ਫਿਰ ਉਸ ਘਰ 'ਚ ਡਿਮਾਂਡ ਹੀ ਹੈ ਨਹੀਂ। ਜਦੋਂ ਡਿਮਾਂਡ ਹੈ ਨਹੀਂ ਤਾਂ ਸਪਲਾਈ ਵੀ ਕੀ ਕਰੂਗੀ?
ਪਰ ਜਦੋਂ ਐਡੇ ਐਡੇ ਨਸ਼ਾ ਤਸਕਰ ਨਸ਼ਾ ਵੇਚ ਰਹੇ ਨੇ ਪੰਜਾਬ 'ਚ, ਉਹ ਡਿਮਾਂਡ ਸਪਲਾਈ ਤਾਂ ਛੱਡੋ, ਉਹ ਲੋੜ ਬਣਾ ਰਹੇ ਨੇ ਲੋਕਾਂ ਦੀ।
ਨਹੀਂ ਨਹੀਂ ਮੈਂ ਮੈਂ ਤਾਂ ਦੇਖੋ ਮੈਂ ਦੋਨੇ ਐਂਗਲ ਦੇਖ ਰਿਹਾ, ਸੋਸ਼ਲ ਐਂਗਲ ਵੀ ਆ, ਐਡਮਿਨਿਸਟ੍ਰੇਟਿਵ ਐਂਗਲ ਵੀ ਆ। ਅੱਛਾ ਐਡਮਿਨਿਸਟ੍ਰੇਟਿਵ ਐਂਗਲ ਯੈਸ ਗਵਰਨਮੈਂਟ ਦੀ ਡਿਊਟੀ ਹੈਗੀ ਆ, ਮੈਂ ਨਹੀਂ ਕਹਿੰਦਾ ਵੀ ਨਹੀਂ ਹੈਗੀ, ਬਟ ਕਿਤੇ ਨਾ ਕਿਤੇ ਸੋਸ਼ਲ ਐਂਗਲ ਵੀ ਨਾਲ ਜੁੜਿਆ ਹੋਇਆ।
ਇਹਨੂੰ ਨਾ ਰੋਕਣ ਦੇ ਲਈ ਸਰਕਾਰ ਜ਼ਿੰਮੇਵਾਰ ਨਹੀਂ ਹੈਗੀ ਕਿ ਰੁਕਿਆ ਨਹੀਂ ਇਹ?
ਨਹੀਂ ਨਹੀਂ ਮੈਂ ਮੈਂ ਕਦੋਂ ਕਹਿੰਦਾ ਨਹੀਂ ਜ਼ਿੰਮੇਵਾਰ ਯਾਰ, ਮੈਂ ਜ਼ਿੰਮੇਵਾਰ ਆ। ਮੈਂ ਗੱਲ ਕਰਦਾ ਇਹਦੇ ਦੋ ਪਹਿਲੂ ਆ।
ਅਕਾਲੀ ਦਲ ਦੇ ਲੀਡਰਾਂ ਦੇ ਉੱਤੇ ਇਲਜ਼ਾਮ ਲੱਗਦੇ ਨੇ, ਈਡੀ ਉਹਨਾਂ ਦੀ ਇਨਵੈਸਟੀਗੇਸ਼ਨ ਕਰਦੀ ਹੈ।
ਦੇਖੋ ਇਹ ਤਾਂ ਦੇਖੋ ਇਹ ਤਾਂ ਹੁਣ ਏਜੰਸੀਜ਼ ਜਿੰਨੀਆਂ ਹੈਗੀਆਂ ਸਾਡੀਆਂ, ਉਹਨਾਂ ਨੂੰ ਵਾਚ ਕਰਨਾ ਚਾਹੀਦਾ। ਜੇ ਕੋਈ ਇਦਾਂ ਦੀ ਗੱਲ ਹੈਗੀ ਆ, ਮੈਂ ਤਾਂ ਕਹਿੰਦਾ, ਮੈਂ ਤਾਂ ਬੜਾ ਕਲੀਅਰ ਆ ਵੀ ਇਸ ਗੱਲ ਲਈ ਤਾਂ ਠੋਕਣੇ ਚਾਹੀਦੇ ਆ। ਕੋਈ ਬੰਦਾ ਕਿਸੇ ਪਾਰਟੀ ਦਾ ਵੀ ਹੋਵੇ, ਅਕ੍ਰੋਸ ਦਾ ਪਾਰਟੀ ਲਾਈਨਸ, ਠੀਕ ਹੈ ਨਾ, ਜਿਹੜਾ ਜਿਹਨੂੰ ਜੇ ਸਪੋਰਟ ਕਰਦਾ ਹੈਗਾ, ਏਜੰਸੀਜ਼ ਜਿਹੜੀਆਂ ਉਹ ਇੰਡੀਪੈਂਡੈਂਟ ਕੰਮ ਕਰਨ, ਤਾਂ ਕਿ ਯਾਰ ਅਸੀਂ ਅਸੀਂ ਜੇ ਦੇਖੋ ਜੇ ਅਸੀਂ ਕੰਡੇ ਬੀਜ ਲਏ ਠੀਕ ਹੈ ਨਾ, ਤੇ ਕੰਡੇ ਚੁਗਣੇ ਆ।
ਹੂੰ ਅਕਾਲੀ ਦਲ ਦੇ ਲੀਡਰਾਂ ਦੇ ਜਿਨ੍ਹਾਂ ਦੇ ਨਾਂ ਆਉਂਦੇ ਨੇ, ਅਗਰ ਕੱਲ੍ਹ ਨੂੰ ਕੋਈ ਉਹ ਹੁੰਦਾ, ਤੁਹਾਨੂੰ ਲੱਗਦਾ ਸਖਤ ਕਾਰਵਾਈ ਹੋਣੀ ਚਾਹੀਦੀ ਹੈ?
ਨਹੀਂ, ਜਿਹੜਾ ਵੀ ਹੋਵੇ ਯਾਰ, ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਬਿਲਕੁਲ ਹੋਣੀ ਚਾਹੀਦੀ ਹੈ।
ਕਹਿੰਦੇ ਚੋਣ ਮੁੱਦਾ ਬਣ ਰਿਹਾ। ਤੁਸੀਂ ਦੇਖੋ, ਕੈਪਟਨ ਅਮਰਿੰਦਰ ਨੇ ਗੁਟਕੇ ਤੇ ਸਹੁੰ ਖਾਧੀ, ਕੇਜਰੀਵਾਲ ਨੇ ਆ ਕੇ ਕਿਹਾ ਕਿ ਨਸ਼ੇ ਦੇ ਲਈ ਅਕਾਲੀ ਦਲ ਜ਼ਿੰਮੇਵਾਰ ਆ, ਪ੍ਰਕਾਸ਼ ਸਿੰਘ ਬਾਦਲ ਨੇ ਘਰਾਂ 'ਚ ਨਸ਼ਾ ਪਹੁੰਚਾਇਆ, ਸੰਜੇ ਸਿੰਘ ਨੇ ਕਿਹਾ ਮਜੀਠੀਆ ਨੂੰ ਫੜ ਕੇ ਅੰਦਰ ਦਿਆਂਗੇ।
ਯਾਰ ਦੇਖੋ ਮੈਂ ਦੇਖੋ ਮੈਂ ਯਾਰ ਦੇਖੋ ਮੈਂ ਦੇਖੋ ਇਸ ਗੱਲ ਦੇ ਵਿੱਚ ਮੈਂ ਬਹੁਤਾ ਇੰਡਲਜ ਨਹੀਂ ਹੋਣਾ ਚਾਹੁੰਦਾ, ਨਾ ਮੈਂ ਐਡਾ ਵੱਡਾ ਲੀਡਰ ਹੀ ਹਾਂ। ਮੇਰੀ ਤਾਂ ਗੱਲ ਸਿਰਫ ਇੰਨੀ ਆ, ਮੈਂ ਹਾਂ ਮੈਂ ਜਿਹੜਾ ਨਸ਼ੇ ਦੇ ਨਸ਼ੇ ਦੇ ਖਿਲਾਫ ਆ, ਪਰ ਮੈਂ ਮੇਰੀ ਜਿਹੜੀ ਆਪਣੀ ਥਾਟ ਪ੍ਰੋਸੈਸ ਆ ਉਹ ਇਹ ਕਹਿੰਦੀ ਆ ਕਿ ਸੋਸ਼ਲ ਰਿਸਪੌਂਸਿਬਿਲਟੀ ਵੀ ਹੈਗੀ, ਐਡਮਿਨਿਸਟ੍ਰੇਟਿਵ ਰਿਸਪੌਂਸਿਬਿਲਟੀ ਵੀ ਹੈਗੀ। ਅੱਛਾ, ਜੇ ਪਿਛਲੇ ਸਾ ਪਿਛਲੇ ਨੌ ਸਾਲਾਂ 'ਚ ਅਕਾਲੀ ਦਲ ਦਾ ਰਾਜ ਆ ਤਾਂ ਫਿਰ ਨੈਚੁਰਲੀ ਇਹ ਰਿਸਪੌਂਸਿਬਿਲਟੀ ਤਾਂ ਹੋਊਗੀ।
ਹੂੰ ਹੂੰ ਅਕਾਲੀ ਦਲ ਦੇ ਖਿਲਾਫ ਕਾਫੀ ਮਾਹੌਲ ਆ ਪੰਜਾਬ ਦੇ ਅੰਦਰ, ਉਹਦੇ 'ਚ ਬੜਾ ਚੀਜ਼ਾਂ ਨੇ, ਉਹਦੇ 'ਚ ਰੇਤਾ ਬਜਰੀ ਆ, ਉਹਦੇ 'ਚ ਸ਼ਰਾਬ ਦੇ ਕਾਰੋਬਾਰ ਨੇ, ਉਹਦੇ 'ਚ ਕੇਬਲ ਮਾਫੀਆ, ਉਹ 'ਚ ਟਰਾਂਸਪੋਰਟ ਆ। ਤੁਹਾਨੂੰ ਲੱਗਦਾ ਇਹ ਸਾਰੀਆਂ ਚੀਜ਼ਾਂ ਕਰਕੇ ਅਕਾਲੀ ਦਲ ਡੈਮੇਜ ਹੋਇਆਗਾ?
ਯਾਰ ਯਾਰ ਦੇਖੋ ਮੈਂ ਤਾਂ ਦੇਖੋ ਮੈਂ ਤਾਂ ਖਿਡਾਰੀ ਹਾਂ, ਮੈਂ ਤਾਂ ਆਪਣੀ ਸਾਈਡ 'ਤੇ ਖੇਡਦਾ ਹੁੰਦਾ, ਕਿਸੇ ਦੀ ਸਾਈਡ 'ਤੇ ਬਹੁਤਾ ਡਿਸਟਰਬੈਂਸ ਨਹੀਂ ਕਰਦਾ, ਕਿਉਂਕਿ ਦੇਖੋ ਹੁੰਦਾ ਕੀ ਆ, ਇੱਕ ਟੀਮ ਹੈ, ਹੈ ਨਾ, ਕੋਈ ਚਾਹੇ ਪੋਲੀਟੀਕਲ ਪਾਰਟੀ ਆ ਚਾਹੇ ਸੁਸਾਇਟੀ ਆ, ਜੇ ਅਸੀਂ ਆਪਣਾ ਆਪਣਾ ਰੋਲ ਪਲੇ ਕਰੀ ਜਾਵਾਂਗੇ ਤਾਂ ਠੀਕ ਖੇਡਾਂਗੇ, ਟੀਮ ਠੀਕ ਖੇਡ ਜੂਗੀ। ਅੱਛਾ, ਜੇ ਆਪਣਾ ਆਪਣਾ ਰੋਲ ਨਹੀਂ ਪਲੇ ਕਰਾਂਗੇ ਤਾਂ ਟੀਮ ਨਹੀਂ ਠੀਕ ਖੇਡੂਗੀ।
ਹੂੰ ਹੂੰ ਅਕਾਲੀ ਦਲ 'ਚ ਕੌਣ ਰੋਲ ਪਲੇ ਨਹੀਂ ਕਰ ਰਿਹਾ ਠੀਕ?
ਨਹੀਂ ਨਹੀਂ ਮੈਂ ਮੇਰੇ ਕਹਿਣ ਦਾ ਮਤਲਬ ਮੈਂ ਤਾਂ ਆਪਣੀ ਜ਼ਿੰਮੇਵਾਰੀ ਲੈ ਸਕਦਾ ਨਾ।
ਪਰ ਕਿਹਾ ਇਹ ਜਾਂਦਾ ਹੈਗਾ ਕਿ ਅਕਾਲੀ ਦਲ ਤੇ ਪੰਜਾਬ ਸਰਕਾਰ ਨੂੰ ਪੰਜ ਚਾਰ ਜਣੇ ਚਲਾ ਰਹੇ ਨੇ, ਇਹ ਪਰਿਵਾਰ ਦੀ ਪਾਰਟੀ ਬਣ ਗਈ ਤੇ ਪਰਿਵਾਰ ਦੀ ਕੈਬਨਿਟ ਆ, ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਬਾਦਲ, ਹਰਸਿਮਰਤ ਬਾਦਲ, ਬਿਕਰਮ ਮਜੀਠੀਆ, ਦੇਸ਼ ਪ੍ਰਤਾਪ ਕੈਰੋਂ। ਜਦੋਂ ਇਸ ਤਰ੍ਹਾਂ ਦੀ ਸਿਆਸਤ 'ਚ ਤੁਸੀਂ ਬੈਠੇ ਹੋ, ਫਿਰ ਕਿਵੇਂ ਮਹਿਸੂਸ ਹੁੰਦਾ ਤੁਹਾਨੂੰ?
ਨਹੀਂ ਨਹੀਂ ਦੇਖੋ ਦੇਖੋ ਡੈਮੋਕ੍ਰੇਸੀ ਨੂੰ ਤਾਂ ਓਵਰਆਲ ਹੀ ਕਿਤੇ ਨਾ ਕਿਤੇ ਢਾਹ ਲੱਗੀ ਆ। ਡੈਮੋਕ੍ਰੇਸੀ ਨੂੰ ਤਾਂ ਓਵਰਆਲ ਹੀ ਕਿਤੇ ਨਾ ਕਿਤੇ ਜਿਹੜੀ ਆ ਇਹ ਸਮੱਸਿਆ ਤਾਂ ਆਈ ਆ। ਦੇਖੋ ਮੈਂ ਬੜਾ ਕਲੀਅਰ ਆ ਵੀ ਜੋ ਸਤਾਹਠ ਸਾਲਾਂ 'ਚ ਸਾਡੇ ਦੇਸ਼ ਦੇ ਵਿੱਚ ਹੋਇਆ, ਉਹਦੇ ਵਿੱਚ ਪੋਲੀਟੀਸ਼ਨ ਵੀ, ਉਹਦੇ ਵਿੱਚ ਬਿਊਰੋਕਰੈਟ ਵੀ, ਉਹਦੇ ਵਿੱਚ ਸਾਡਾ ਜੁਡੀਸ਼ੀਅਲ ਸਿਸਟਮ ਵੀ, ਉਹਦੇ ਵਿੱਚ ਬੇਸਿਕਲੀ ਜਿਹੜੇ ਡੈਮੋਕ੍ਰੇਸੀ ਦੇ ਚਾਰੇ ਥੰਮ, ਤੁਹਾਡੇ ਵਾਲਾ ਵੀ।
ਪ੍ਰੈਸ ਵੀ।
ਹਾਂ ਨਹੀਂ, ਰੋਲ ਤਾਂ we are from a society.
ਠੀਕ ਹੈ, ਬਿਲਕੁਲ ਤੁਹਾਡੀ ਗੱਲ। ਨਹੀਂ ਨਹੀਂ ਨਹੀਂ, you are right you.
ਦੇਖੋ ਆਪਾਂ ਆਪਾਂ ਜੇ ਕਹੀਏ ਵੀ ਹਾਂ ਵੀ ਇਹ ਇਹ ਹੋ ਸਕਦਾ ਕਿਸੇ ਦੀ ਪਰਸੈਂਟੇਜ ਵੱਧ ਹੋਵੇ, ਕਿਸੇ ਦੀ ਘੱਟ ਹੋਵੇ,
ਪਰਿਵਾਰਵਾਦ ਹੈ ਜਿਹੜਾ ਸਿਆਸਤ 'ਚ ਕਿਸੇ ਵੀ ਪਾਰਟੀ ਦਾ ਹੋਵੇ, ਖਤਮ ਹੋਣਾ ਚਾਹੀਦਾ।
ਨਹੀਂ ਕਿਸੇ ਵੀ ਪਾਰਟੀ ਦਾ ਹੋਵੇ, ਬਿਲਕੁਲ ਹਾਂ ਬਿਲਕੁਲ। ਦੇਖੋ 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 ਡੈਮੋਕ੍ਰੇਸੀ ਦੀ ਉਹੀ ਸੀ ਨਾ, ਚਾਰ ਥੰਮ ਸੀਗੇ, ਥੰਮਲੇ ਸੀਗੇ, ਠੀਕ ਹੈ ਨਾ। ਅੱਛਾ, ਕਈ ਵਾਰੀ ਤਾਂ ਮੈਨੂੰ ਐਂ ਲੱਗਦਾ ਹੁੰਦਾ ਵੀ ਇਹ ਹੈ ਨਾ ਕਿਤੇ ਨਾ ਕਿਤੇ ਮਾੜਾ ਮੋਟਾ ਟੇਢੇ ਟੂਢੇ ਜਿਹੇ ਹੋ ਕੇ ਤੇ ਚਾਰੇ ਇਕੱਠੇ ਜਿਹੇ ਹੋ ਕੇ ਇੱਕ ਦੂਸਰੇ ਦੇ ਸਹਾਰੇ ਜਿਹੇ ਖੜ੍ਹੇ ਆ।
ਅੱਛਾ, ਜੇ ਕਿਤੇ ਵਿੱਚੋਂ ਇੱਕ ਥਵਲਾ ਵੀ ਡਿੱਗ ਪਿਆ ਨਾ, ਇਹ ਚਾਰੇ ਤੜਕ ਕਰਕੇ ਡਿੱਗਣੇ ਆ।
ਹੂੰ ਹੂੰ ਪਰ ਤੁਸੀਂ ਜਦੋਂ ਕਹਿ ਰਹੇ ਹੋ ਪਰਿਵਾਰਵਾਦ ਖਤਮ ਹੋਵੇ ਸਿਆਸਤ 'ਚੋਂ, ਤੁਹਾਡੀ ਪਾਰਟੀ ਨਾਲ ਨਾਰਾਜ਼ ਹੋਵੇ, ਕਿਉਂਕਿ ਤੁਹਾਡੀ ਪਾਰਟੀ ਨੂੰ ਪਰਿਵਾਰ ਦੀ ਪਾਰਟੀ ਮੰਨਿਆ ਜਾਂਦਾ,
ਨਹੀਂ ਨਹੀਂ ਸਮਝੇ ਨਹੀਂ ਯਾਰ। ਦੇਖੋ, ਮੈਂ ਤਾਂ overall across the party line,
ਪਰਿਵਾਰਵਾਦ ਖਤਮ ਹੋਣਾ ਚਾਹੀਦਾ।
ਅਕ੍ਰੋਸ ਦਾ ਪਾਰਟੀ ਲਾਈਨ ਜਿਹੜੇ ਚੰਗੇ ਬੰਦੇ ਆ, ਜੇ ਪਰਿਵਾਰ ਚੋਂ ਚੰਗੇ ਯਾਰ, ਜੇ ਪਰਿਵਾਰ ਚੋਂ ਚੰਗੇ ਆ ਉਹ ਆ ਜਾਣ। ਪਰ ਪਰ ਗੱਲ ਇਹ ਆ ਕਿ ਸਿਰਫ ਤੇ ਸਿਰਫ ਇਹੀ ਗੱਲ ਨਹੀਂ ਹੋਣੀ ਚਾਹੀਦੀ।
ਸੱਚ ਨਾ ਇੱਕ ਟਾਰਗੇਟ ਲਗਾਤਾਰ ਜਿਹੜਾ ਪੰਜਾਬ ਦੇ ਅੰਦਰ, ਚਾਹੇ ਉਹ ਕੇਜਰੀਵਾਲ ਆ ਚਾਹੇ ਕੈਪਟਨ ਅਮਰਿੰਦਰ ਸਿੰਘ ਆ, ਲਗਾਤਾਰ ਬਾਦਲ ਪਰਿਵਾਰ ਨੂੰ ਟਾਰਗੇਟ ਕਰ ਰਹੇ ਨੇ ਕਿ ਬਾਦਲ ਪਰਿਵਾਰ ਕੋਲ ਸਾਰੇ ਬਿਜ਼ਨਸ ਨੇ ਪੰਜਾਬ ਦੇ, ਬਾਦਲ ਪਰਿਵਾਰ ਦੇ ਕਰਕੇ ਬੇਅਦਬੀ ਕਾਂਡ ਐਲੀਗੇਸ਼ਨ ਨੇ ਉਹਨਾਂ ਦੇ, ਉਹ ਐਲੀਗੇਸ਼ਨ ਲਾਉਂਦੇ ਨੇ। ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਸਾਰੀਆਂ ਕੌਂਸਟੀਟਿਊਂਸੀਆਂ ਦੇ ਉੱਤੇ ਤੁਹਾਨੂੰ ਵੀ ਡੈਮੇਜ ਕਰੂਗਾ ਬਾਦਲ ਪਰਿਵਾਰ ਦਾ ਪਰਿਵਾਰ ਹੋਣਾ, ਪਰ ਅਕਾਲੀ ਦਲ ਦੀ ਪਛਾਣ ਬਾਦਲ ਪਰਿਵਾਰ ਬਣਨਾ?
ਨਹੀਂ, ਦੇਖੋ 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 ਹਵਾ ਦੇਖੋ ਹਵਾ ਦੇਖੋ ਹਵਾ ਤਾਂ ਦੇਖੋ ਜਿੱਦਾਂ ਕਹਿੰਦੇ ਹੁੰਦੇ ਚੂਹੇ ਦੀ ਖੁੱਡ 'ਚ ਵੀ ਲੱਗਦੀ ਹੈ, ਪਰ ਆਪਣੀ ਜਗ੍ਹਾ ਠੀਕ ਖੇਡੋ।
ਹੂੰ
They are much more experienced.
ਹੂੰ
ਮੈਨੂੰ ਤਾਂ ਜੁੰਮਾ ਜੁੰਮਾ ਚਾਰ ਸਾਲ ਹੀ ਹੋਏ ਆ ਨਾ, ਠੀਕ ਹੈ ਨਾ।
ਤੁਹਾਨੂੰ ਨਹੀਂ ਲੱਗਦਾ ਹੈਗਾ ਕਿ ਜਿਹੜੀ ਪਾਰਟੀ ਤੇ ਇੰਨੇ ਐਲੀਗੇਸ਼ਨ ਲੱਗ ਰਹੇ ਨੇ, ਤੁਸੀਂ ਉਹਦੇ ਤੋਂ ਨਾਰਾਜ਼ ਵੀ ਹੋਏ ਵਿੱਚ ਦੀ ਕੋਈ ਹੋਰ?
ਨਹੀਂ, ਮੈਂ ਜਿਹੜੀ ਆਪਣੀ ਗੱਲ ਆ, ਮੈਂ ਦੇਖੋ ਮੈਂ ਆਪਣੀ ਗੱਲ ਤਾਂ ਕਹਿਣੀ ਆ।
ਹੂੰ
ਇਹ ਦੇਖੋ, ਇਹਨੂੰ ਜੇ ਪੋਜ਼ਿਟਿਵਲੀ ਲਈਏ, ਅੱਛਾ ਮੰਨ ਲਓ ਕਿ ਕਿਸੇ ਚੀਜ਼ ਦੀ ਮੈਨੂੰ ਜ਼ਰੂਰਤ ਨਹੀਂ ਹੈ, ਮੈਨੂੰ ਮੰਨ ਲਓ ਮੈਨੂੰ ਐ ਲੱਗਿਆ ਵੀ ਯਾਰ ਸੀ ਪੀ ਐਸ ਜਿਹੜਾ ਆ ਉਹ ਐਸ, ਹਾਂ ਪਹਿਲਾਂ ਮੈਂ ਚਾਹੁੰਦਾ ਸੀ ਵੀ ਯਾਰ ਸਪੋਰਟਸ ਲਈ ਕੁਛ ਨਾ ਕੁਛ ਕਰਾਂ।
ਹੂੰ
ਅੱਛਾ ਚਲੋ ਨਹੀਂ ਦਿੱਤਾ, ਕਈ ਵਾਰੀ ਕੋਈ ਮਜਬੂਰੀਆਂ ਹੁੰਦੀਆਂ, ਕੋਈ ਪ੍ਰੋਬਲਮ ਨਹੀਂ, ਮੈਂ ਕੰਮ ਕਰਦਾ। ਅੱਛਾ ਪਰ ਹੁਣ ਜਿਹੜੇ ਸੱਤ ਅੱਠ ਮਹੀਨੇ ਆ, ਇਹਦਾ ਮੈਨੂੰ ਨਹੀਂ ਕੋਈ ਸਮਝ ਆਈ ਵੀ ਇਹਦਾ, ਮੈਂ ਕਿਹਾ ਯਾਰ ਮੈਨੂੰ ਨਹੀਂ ਚਾਹੀਦਾ ਵੀ ਮੈਨੂੰ ਸਮਾਂ ਤੇ ਇਹਦੀ ਬਜਾਏ ਆਹ ਦੇ ਦਿਓ ਤਾਂ ਜ਼ਿਆਦਾ ਬੈਟਰ ਆ।
ਤੁਸੀਂ ਆਉਣ ਵਾਲੇ ਸਮੇਂ 'ਚ ਕਾਂਗਰਸ ਜਾਂ ਆਮ ਆਦਮੀ ਪਾਰਟੀ ਦਾ ਕੋਈ ਪੱਲਾ ਫੜ ਸਕਦੇ ਹੋ?
ਨਹੀਂ ਨਹੀਂ ਇੱਦਾਂ ਦੀ ਕੋਈ ਨਹੀਂ ਨਹੀਂ ਇੱਦਾਂ ਦੀ ਕੋਈ ਯਾਰ ਮੈਂ ਕਹਿਣ ਡਿਆ ਵੀ ਦੇਖੋ ਮੇਰਾ ਕਦੀ ਕਿਸੇ ਪਾਰਟੀਆਂ ਨਾਲ ਕੋਈ ਝਗੜਾ ਨਹੀਂ, ਕਿਸੇ ਨਾਲ ਪਰਸਨਲ ਕੋਈ ਝਗੜਾ ਨਹੀਂ, ਠੀਕ ਹੈ ਨਾ।
ਹੂੰ
ਮੈਂ ਹਮੇਸ਼ਾ ਸਿਸਟਮ ਦੀ ਬਿਹਤਰੀ ਲਈ ਕੰਮ ਕਰਦਾ, ਜਿਹੜੀ ਗੁੱਡ ਐਡਮਿਨਿਸਟ੍ਰੇਸ਼ਨ।
ਨਹੀਂ, ਆਮ ਆਦਮੀ ਪਾਰਟੀ ਇਹ ਦਾਅਵਾ ਕਰ ਰਹੀ ਹੈ ਕਿ ਉਹ ਬੜਾ ਵਧੀਆ ਸਿਸਟਮ ਬਣਾ ਦੇਣਗੇ ਆ ਕੇ, ਅਗਰ ਤੁਹਾਨੂੰ ਅਪਰੋਚ ਕਰਦੇ ਨੇ ਉਹ।
ਨਹੀਂ ਨਹੀਂ ਦੇਖੋ ਗੱਲ ਗੱਲ ਯਾਰ ਗੱਲ ਤਾਂ ਗੱਲ ਤਾਂ ਜਿਹੜੀ ਜਿਹੜੀ ਬੇਸਿਕ ਇਸ਼ੂ ਹੈਗੀ ਆ, ਬੇਸਿਕ ਇਸ਼ੂ ਹੈਗੀ ਆ, ਮੈਂ ਤਾਂ ਕਹਿੰਦਾ ਜਿੱਥੇ ਚਾਰ ਬੰਦੇ ਚੰਗੇ ਹੋ ਜਾਂਦੇ ਆ ਉੱਥੇ ਸਿਸਟਮ ਠੀਕ ਹੋ ਜਾਂਦਾ।
ਅਕਾਲੀ ਦਲ ਨਾਲ ਅਗਲੀ ਪਾਰੀ ਖੇਡੋਗੇ, ਅਕਾਲੀ ਦਲ ਦੇ ਨਾਲ ਰਹੋਗੇ?
ਯਾਰ ਗੱਲ ਤਾਂ ਇਹ ਆ ਕਿ ਗੱਲ ਤਾਂ ਮੇਰੇ ਮਸਲਿਆਂ ਦੀ ਗੱਲ ਹੈਗੀ।
ਜੇ ਮਸਲਾ ਹੱਲ ਨਾ ਹੋਇਆ ਤੇ ਅਕਾਲੀ ਦਲ ਛੱਡ ਦੋਗੇ?
ਨਹੀਂ ਨਹੀਂ ਯਾਰ ਯਾਰ ਗੱਲ ਤਾਂ ਮੈਂ ਮੈਂ ਆਪਾਂ ਕੋਸ਼ਿਸ਼ ਤਾਂ ਕਰ ਲਈਏ, ਆਪਾਂ ਕੋਸ਼ਿਸ਼ ਤਾਂ ਕਰ ਲਈਏ, ਕਿਉਂਕਿ ਮੈਂ ਤਾਂ ਹੋਪਫੁਲ ਰਹਿੰਦਾ ਹਮੇਸ਼ਾ। ਮੇਰੀ ਇੱਕੋ ਹੀ, ਕਿਉਂਕਿ ਜੇ ਮੈਂ ਲਾਸਟ ਜੇ ਅਸੀਂ ਅੱਠਾਂ ਮਿੰਟਾਂ 'ਚ ਚਾਰ ਗੋਲ ਕਰ ਸਕਦੇ ਆ ਜਰਮਨ ਦੇ ਅਗੇਂਸਟ, ਠੀਕ ਹੈ ਨਾ। ਅੱਛਾ ਇਹ ਕੋਈ ਇਹ ਤਾਂ ਹੈ ਨਹੀਂਗਾ ਵੀ ਹਾਂ ਵੀ ਇਹਨੂੰ ਹੱਲ ਨਹੀਂ ਕੀਤਾ ਜਾ ਸਕਦਾ, ਕਿਉਂਕਿ ਮੈਂ ਹਮੇਸ਼ਾ ਇੱਕ ਪੋਜ਼ਿਟਿਵ ਸੋਚ ਰੱਖਦਾ ਵੀ ਯਾਰ ਲਾਸਟ ਤੱਕ ਇਹੀ ਗੱਲ ਨੂੰ
ਨਹੀਂ, ਤੁਹਾਡੀ ਤਾਂ ਪੋਜ਼ਿਟਿਵ ਹੈ, ਮੈਂ ਕਹਿੰਦਾ ਉਧਰੋਂ ਕੋਈ ਪੋਜ਼ਿਟਿਵ ਨਾ ਹੋਵੇ, ਨਾ ਡਿਵੈਲਪਮੈਂਟ ਹੋਵੇ ਇਸ ਤਰ੍ਹਾਂ ਦੀ, ਤੁਹਾਡਾ ਕੀ ਡਿਸੀਜਨ ਹੋਊ ਫਿਰ?
ਨਹੀਂ ਪਤਾ ਨਹੀਂ। ਹੁਣ ਮੈਂ ਉਹਦੇ ਤੇ ਮੈਂ ਅੱਜ ਤੱਕ ਕੋਈ ਕਮੈਂਟ ਨਹੀਂ ਕਰ ਸਕਦਾ।
ਲੋਕਾਂ ਨਾਲ ਰਾਏ ਕਰਕੇ ਡਿਸੀਜਨ ਲਓਗੇ?
ਨਹੀਂ, ਮੈਂ ਤਾਂ ਅੱਜ ਕੋਈ ਕਮੈਂਟ ਨਹੀਂ ਕਰ ਸਕਦਾ। ਮੇਰੇ ਇੱਕ ਮਸਲੇ ਹੱਲ ਹੋ ਜਾਣ, ਮੈਨੂੰ ਕੀ ਪ੍ਰੋਬਲਮ ਹੈ, ਲੋਕਾਂ ਨੂੰ ਕੀ ਪ੍ਰੋਬਲਮ ਹੈ? ਇੱਕ ਗੱਲ ਕਲੀਅਰ ਹੈ ਵੀ ਮੈਂ ਵੇਸਟ ਮੈਨੇਜਮੈਂਟ ਪਲਾਂਟ ਇੱਥੇ ਤਾਂ ਨਹੀਂ ਲੱਗਣ ਦਿੰਦਾ, because ਇਹ ਇਸ ਕਰਕੇ ਨਹੀਂ ਲੱਗਣ ਦਿੰਦਾ ਵੀ ਮੇਰੀ ਕਨਸਟੀਚੁਐਂਸੀ, ਇਸ ਕਰਕੇ ਨਹੀਂ ਲੱਗਣ ਦਿੰਦਾ ਵੀ ਇਹ ਅਪਰੋਪਰੀਏਟ ਜਗ੍ਹਾ ਨਹੀਂ ਹੈ ਐਂਡ ਹਰ ਐਂਗਲ ਤੋਂ, ਟੈਕਨੀਕਲ ਐਂਗਲ ਤੋਂ, ਲੀਗਲ ਐਂਗਲ ਤੋਂ ਇਹਦੇ 'ਚ ਗਲਤ ਹੋਇਆ। ਔਰ ਜੇ ਕਿਤੇ ਮੇਰਾ ਈਵਨ ਬੱਸ ਚੱਲਿਆ, ਇਹ ਜਿਹੜੇ ਅਫਸਰਾਂ ਨੇ ਕੀਤਾ ਹੈਗਾ, ਇਹਨਾਂ ਨੂੰ ਵੀ ਕਿਤੇ ਨਾ ਕਿਤੇ ਮੈਂ ਸਮਝਾਊਂਗਾ ਜ਼ਰੂਰ।
ਠੀਕ ਹੈ ਪ੍ਰਗਟ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
Thank you, thank you.
ਇਹ ਸਨ ਪ੍ਰਗਟ ਸਿੰਘ, ਜਿਹੜੇ ਵਿਧਾਇਕ ਨੇ ਜਲੰਧਰ ਤੋਂ, ਜਿਨ੍ਹਾਂ ਨੇ ਪਿਛਲੇ ਦਿਨਾਂ 'ਚ ਸੀਪੀਐਸ ਬਣਨ ਤੋਂ ਨਾ ਕਰ ਦਿੱਤੀ ਸੀ। ਪ੍ਰਗਟ ਸਿੰਘ ਨੇ ਬੜੀ ਬੇਬਾਕੀ ਨਾਲ ਸਵਾਲਾਂ ਦੇ ਜਵਾਬ ਦਿੱਤੇ, ਪਰ ਥੋੜ੍ਹੇ ਜਿਹੇ ਡਿਪਲੋਮੈਟਿਕ ਵੀ ਨੇ ਉਹ, ਕਿਉਂਕਿ ਉਹ ਅਜੇ ਦੱਸ ਨਹੀਂ ਰਹੇ ਕਿ ਉਹਨਾਂ ਦਾ ਫਿਊਚਰ ਪਲਾਨ ਕੀ ਹੈ, ਭਵਿੱਖ 'ਚ ਉਹਨਾਂ ਨੇ ਕੀ ਕਰਨਾ। ਪਰ ਇੱਕ ਗੱਲ ਉਹਨਾਂ ਦੀ ਸਾਫ਼ ਆ ਕਿ ਉਹ ਇੱਥੇ ਜੋ ਵੇਸਟ ਮੈਨੇਜਮੈਂਟ ਪਲਾਂਟ ਲੱਗ ਰਿਹਾ ਉਹ ਨਹੀਂ ਲੱਗਣ ਦੇਣਗੇ। ਉਸ ਤੋਂ ਬਾਅਦ ਫਿਊਚਰ ਦਾ ਕੀ ਫੈਸਲਾ ਹੋਊਗਾ ਕਿਸੇ ਪਾਰਟੀ ਬਾਰੇ ਜਾਂ ਲੋਕਾਂ ਬਾਰੇ, ਜੋ ਲੋਕ ਕਹਿਣਗੇ, ਜੋ ਕੰਸਟੀਟੂਐਂਸੀ ਦੇ ਅੰਦਰ ਰਾਏ ਬਣੂਗੀ, ਉਹਦੇ ਤੋਂ ਬਾਅਦ ਕੋਈ ਅਗਲਾ ਕਮੈਂਟ ਉਹਨਾਂ ਨੇ ਕਿਆ ਕਰਨਗੇ। ਫਿਲਹਾਲ ਉਹ ਇਸ ਗੱਲ ਦੀ ਆਸ ਰੱਖਦੇ ਨੇ ਕਿ ਇਹ ਪਲਾਂਟ ਨਹੀਂ ਲੱਗੇਗਾ। ਕੈਮਰਾਮੈਨ ਗੁਲਸ਼ਨ ਦੇ ਨਾਲ ਯਾਦਵਿੰਦਰ ਸਿੰਘ, A B P news, Jalandhar.